ਬੋਵੋ ਬੋਵੋ, ਕਿਉਂਕਿ ਕੀ ਇਹ ਰੁੱਤ ਆਈ ਹੈ। ਹੁਣ ਜਿਸ ਤਰ੍ਹਾਂ ਦੀ ਬਸੰਤ ਰੁੱਤ ਆਉਣ ਤੇ ਦੇਖ ਲਓ, ਕਿੰਨੇ ਭਾਵੇਂ ਮੀਂਹ ਪਿਆ ਹੋਵੇ ਜਾਂ ਨਾ ਪਿਆ ਹੋਵੇ, ਜਿਹੜੇ ਲੋਕ ਜੰਗਲਾਂ ਵਿੱਚ ਨਹੀਂ ਗਏ, ਉਹ ਜੰਗਲਾਂ ਵਿੱਚ ਜਾ ਕੇ ਵੇਖ ਲਓ, ਸਭ ਜਿੰਨੇ ਬਨਸਪਤੀ ਉਹ ਹਰੀ ਭਰੀ ਬਿਲਕੁਲ ਹੋ ਗਈ ਹੈ। ਉਹਨਾਂ ਵਿੱਚ ਸਭ ਦੇ ਸਭ ਪੱਤੇ ਫੁੱਲ ਨਿਕਲ ਆਏ ਹਨ। ਤੋ ਬਸੰਤ ਰੁੱਤ ਹੈ। ਇਸ ਬਸੰਤ ਰੁੱਤ ਦੇ ਆਉਣ ਤੇ ਜਿੰਨੀ ਬਨਸਪਤੀ ਹੈ, ਬਨਸਪਤੀ ਦਾ ਧਰਮ ਹੈ, ਉਹ ਸਾਰੀ ਦੀ ਸਾਰੀ ਪ੍ਰਫੁੱਲਤ ਹੋ ਗਈ ਹੈ। ਪਰ ਜੀਵ ਦਾ ਕੋਈ ਧਰਮ ਨਹੀਂ, ਇਹ ਪ੍ਰਫੁੱਲਤ ਨਹੀਂ ਹੁੰਦਾ। ਇਹਦਾ ਕੋਈ ਟਾਈਮ ਨਹੀਂ, ਇਹਦਾ ਕੋਈ ਵੇਲਾ ਨਹੀਂ ਵੀ ਇਹ ਕਦੇ ਵੀ ਪ੍ਰਫੁੱਲਤ ਹੋ ਸਕੇ। ਤਾਂ ਹੀ ਸਤਿਗੁਰੂ ਜੀ ਕਹਿੰਦੇ ਨੇ, ਭਾਈ ਰਾਮ ਸਿਮਰਨ ਵਾਸਤੇ ਕੋਈ ਵੀ ਵੇਲਾ ਇਹੋ ਜਿਹਾ ਨਹੀਂ ਜਿਹੜਾ ਕਿ ਟਾਈਮ ਹੋਵੇ, ਜਦੋਂ ਵੀ ਟਾਈਮ ਮਿਲੇ ਉਦੋਂ ਹੀ। ਕਹਿੰਦੇ ਨੇ ਜਿਸ ਤਰ੍ਹਾਂ ਕਿ ਬਸੰਤ ਰੁੱਤ ਆਇਆ ਹੋਇਆ ਸਾਰੀ ਬਨਸਪਤੀ ਪ੍ਰਫੁੱਲਤ ਹੋ ਗਈ ਹੈ, ਇਸੇ ਤਰ੍ਹਾਂ ਹੀ ਮਹਾਂਪੁਰਸ਼ਾਂ ਦੀ ਸੰਗਤ ਕਰਕੇ ਜੋ ਸਿਮਰਨ ਕਰਦੇ ਨੇ ਸਾਧ ਸੰਗਤ ਜੀ, ਉਹਨਾਂ ਦਾ ਹਿਰਦਾ ਵੀ ਬਸੰਤ ਰੁੱਤ ਆਈ ਵਾਂਗੂ ਪ੍ਰਫੁੱਲਤ ਹੋ ਜਾਏਗਾ ਔਰ ਖਿੜ ਜਾਏਗਾ। ਤਾਂ ਸਤਿਗੁਰੂ ਜੀ ਅੱਜ ਦੇ ਇਸ ਮਹੀਨੇ ਦੇ ਅੱਖਰੀ ਅਰਥਾਂ ਵਿੱਚ ਇਉਂ ਬਿਆਨ ਕਰਦੇ।
ਫਲ ਗੁਣ ਆਨੰਦ ਭਵ ਰਚਨਾ, ਹਰ ਸਜਣ ਭਲ ਵਡਿਆਈ।
ਜਿਨ੍ਹਾਂ ਦੇ ਹਿਰਦਿਆਂ ਵਿੱਚ ਪ੍ਰਭੂ ਦਾ ਸਿਮਰਨ ਦੀ ਜਾਗਰਤੀ ਆ ਗਈ ਹੈ, ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦੇ ਹਿਰਦੇ ਵਿੱਚ ਆਨੰਦ ਦੀ ਪ੍ਰਾਪਤੀ ਉਹਨਾਂ ਨੂੰ ਜ਼ਰੂਰ ਹੋ ਜਾਏਗੀ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਇਹ ਵਾਕ।
ਸੰਤ ਸਹਾਈ ਰਾਮ ਕੇ, ਕਰ ਕਿਰਪਾ ਦਿਆ ਮਿਲਾਏ।
ਸਤਿਗੁਰਾਂ ਨੇ ਹੁਕਮ ਕਰ ਦਿੱਤਾ ਹੈ ਕਿ ਮਹਾਂਪੁਰਸ਼ਾਂ ਦੀ ਕਿਰਪਾ ਤੋਂ ਬਗੈਰ ਉਹ ਪਰਮੇਸ਼ਰ ਨਾ ਇਸ ਜ਼ਿੰਦਗੀ ਵਿੱਚ ਕਿਸੇ ਨੂੰ ਮਿਲਿਆ ਹੈ, ਨਾ ਕਿਸੇ ਹੋਰ ਜ਼ਿੰਦਗੀ ਵਿੱਚ ਕਿਸੇ ਨੂੰ ਮਿਲਣਾ ਹੈ, ਨਾ ਕਿਸੇ ਹੋਰ ਕਿਸੇ ਜ਼ਿੰਦਗੀ ਵਿੱਚ ਉਹ ਮਿਲਿਆ ਸੀ। ਪ੍ਰਭੂ ਕਿਰਪਾ ਕਰੇ, ਮਹਾਂਪੁਰਸ਼ਾਂ ਦੀ ਸੰਗਤ ਕਰਕੇ ਹੀ ਉਹ ਪ੍ਰਭੂ ਦਾ ਮਿਲਾਪ ਹੁੰਦਾ ਹੈ ਤੇ ਹੋਇਆ ਹੈ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਨੂੰ ਆਖ।
ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਈ।
ਜਿਸ ਹਿਰਦੇ ਵਿੱਚ ਸਿਮਰਨ ਹੋ ਗਿਆ ਹੈ, ਕਹਿੰਦੇ ਨੂੰ ਹਿਰਦਾ ਜਿਹੜਾ ਉਹ ਸ਼ੁੱਧ ਹੋ ਗਿਆ ਹੈ, ਉਸ ਹਿਰਦੇ ਵਿੱਚ ਪਰਮੇਸ਼ਰ ਦਾ ਨਿਵਾਸ ਹੋ ਗਿਆ ਹੈ। ਹੁਣ ਉੱਥੇ ਦੁੱਖਾਂ ਦੀ ਜਾ ਤਾਕਤ ਕੋਈ ਰਹੀ ਨਹੀਂ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਇਹ ਆਖਦੇ।
ਰਿਸ਼ਭ ਨੇ ਵਡ ਭਾਗਣੀ, ਵਰ ਪਾਇਆ ਹਰਿ ਆਏ।
ਜਿਨ੍ਹਾਂ ਨੇ ਵੱਡੇ ਭਾਗਾਂ ਕਰਕੇ ਪ੍ਰਭੂ ਦਾ ਸਿਮਰਨ ਹਿਰਦੇ ਵਿੱਚ ਵਸਾ ਲਿਆ, ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ ਤੇ ਪੂਰੀਆਂ ਹੋਣਗੀਆਂ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵਰ ਮੰਗ ਲਏ, ਭਾਵੇਂ ਪੁੱਠੇ ਮੰਗੇ ਭਾਵੇਂ ਸਿੱਧੇ ਮੰਗੇ, ਪਰ ਜਦੋਂ ਸਿਮਰਨ ਕਰਕੇ ਉਹਨਾਂ ਨੇ ਵਰ ਮੰਗੇ, ਪਰ ਉਹਨਾਂ ਦੇ ਪੂਰੇ ਹੋਏ। ਹਰਨਾਕਸ਼ ਵਰਗੇ ਨੇ ਇਹੀ ਵਰ ਮੰਗ ਲਏ ਕਿ ਮੈਂ ਨਾ ਦਿਨੇ ਮਰਾਂ ਨਾ ਰਾਤ ਮਰਾਂ, ਮੈਨੂੰ ਕੋਈ ਮਾਰਨ ਵਾਲਾ ਹੀ ਨਾ ਹੋਵੇ, ਮੈਂ ਮਰਾਂ ਹੀ ਨਾ। ਸਿਮਰਨ ਵੀ ਕੀਤਾ ਪਰ ਵਰ ਪੁੱਠੇ ਮੰਗ ਲਏ। ਪਰ ਐਸਾ ਕੋਈ ਇਹੋ ਜਿਹਾ ਕੋਈ ਹੈ ਹੀ ਨਹੀਂ, ਜਨਮਿਆ ਹੀ ਨਹੀਂ ਨਾ ਜੰਮਣਾ ਹੈ। ਸਤਿਗੁਰੂ ਜੀ ਇਹ ਗੱਲ ਕਹਿੰਦੇ ਨੇ, ਜੋ ਦੀਸੇ ਸੋ ਸਗਲ ਮਿਥਿਆ। ਜੋ ਦਿਸਣ ਵਾਲੀ ਚੀਜ਼ ਹੈ ਉਸ ਦਾ ਨਾਸ਼ ਅਵਸ਼ ਹੋਏਗਾ। ਉਹਨੂੰ ਨਾਸ਼ ਕਰਨ ਵਾਸਤੇ ਭਗਵਾਨ ਪ੍ਰਹਲਾਦ ਨਰਸਿੰਘ ਦਾ ਰੂਪ ਧਾਰਨ ਕਰਕੇ ਉਸ ਦਾ ਨਾਸ਼ ਕਰ ਦਿੱਤਾ। ਨਾ ਉਹ ਬੰਦਾ ਸੀ, ਨਾ ਉਹ ਮਨੁੱਖ ਸੀ, ਨਾ ਉਹ ਕੋਈ ਜਾਨਵਰ ਸੀ, ਜਿਸ ਦਾ ਕੋਈ ਰੂਪ ਹੀ ਨਹੀਂ, ਜਿਹੜਾ ਕਿ ਪੈਦਾ ਵੀ ਕਿਸੇ ਮਾਂ-ਬਾਪ ਤੋਂ ਨਹੀਂ ਹੋਇਆ। ਅੱਜ ਇਹਦੀ ਤੱਕ ਲਿਖਿਆ ਹੈ ਕਿ ਮਾਤ ਪਿਤਾ ਬਿਨ ਬਾਲ ਨਾ ਹੋਈ ਔਰ ਬਿੰਬ ਬਿਨਾ ਕੈਸੇ ਕੱਪੜੇ ਧੋਈ। ਕਹਿੰਦੇ ਜਿਸ ਤਰ੍ਹਾਂ ਮਾਤਾ ਤੇ ਪਿਤਾ ਤੋਂ ਬਗੈਰ ਬੱਚਾ ਨਹੀਂ ਹੁੰਦਾ ਔਰ ਪਾਣੀ ਤੋਂ ਬਗੈਰ ਕੱਪੜੇ ਨਹੀਂ ਧੋਤੇ ਜਾ ਸਕਦੇ, ਪਰ ਇਹ 10 ਅਵਤਾਰ ਐਸੇ ਹੋਏ ਨੇ ਜਿਨ੍ਹਾਂ ਦਾ ਨਾ ਕੋਈ ਮਾਂ, ਨਾ ਮਾਂ ਸੀ ਨਾ ਬਾਪ ਸੀ। ਕਹਿੰਦੇ ਨੇ ਉਹ ਸੁੰਨੇ ਤੇ ਹੀ ਪੈਦਾ ਹੋਏ। ਔਰ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ 'ਚ ਵੀ 10 ਅਵਤਾਰਾਂ ਦਾ ਐਸਾ ਲੇਖ ਆਉਂਦਾ ਹੈ ਜਿਨ੍ਹਾਂ ਦਾ ਕੋਈ ਮਾਂ ਬਾਪ ਨਹੀਂ ਸੀ, ਨਾ ਹੀ ਮਾਂ ਬਾਪ ਤੋਂ ਪੈਦਾ ਹੋਏ। ਇੱਕ ਜਿਵੇਂ ਨਰਸਿੰਘ ਜੀ ਨਰਸਿੰਘ ਦਾ ਰੂਪ ਧਾਰਨ ਕੀਤਾ, ਇਸੇ ਤਰ੍ਹਾਂ ਦੇ 9 ਰੂਪ ਹੋਰ ਸਨ। ਤੋ ਸਤਿਗੁਰੂ ਜੀ ਕਹਿੰਦੇ ਨੇ, ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ, ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ। ਕਹਿੰਦੇ ਨੇ ਫਿਰ ਜਿਹੜਾ ਸਾਡਾ ਸਰੀਰ ਹੈ ਇਹਦੇ ਵਿੱਚ ਸਾਡੇ ਸਾਰੇ ਇੰਦਰੀ ਜਿਹੜੇ ਨੇ ਉਹ ਸਾਡੇ ਆਖੇ ਲੱਗਣਗੇ, ਜਿੱਧਰ ਨੂੰ ਉਹਨਾਂ ਨੂੰ ਮੋੜਾਂਗੇ ਉਹ ਮੁੜਨਗੇ। ਜੇ ਜਿੰਨਾ ਚਿਰ ਈਸ਼ਵਰ ਦੀ ਕਿਰਪਾ ਨਹੀਂ ਹੋਏ ਤੇ ਇਹ ਨਾ ਸਾਡੀਆਂ ਅੱਖਾਂ ਹੀ ਸਾਡੇ ਆਖੇ ਲੱਗਦੀਆਂ ਨੇ, ਨਾ ਹੀ ਸਾਡਾ ਮੂੰਹ ਹੀ ਆਖੇ ਲੱਗਦਾ ਹੈ, ਨਾ ਸਾਡੀ ਜ਼ੁਬਾਨ ਆਖੇ ਲੱਗਦੀ ਹੈ। ਮਹਾਤਮਾ ਬੜਾ ਜ਼ੋਰ ਲਾਉਂਦੇ ਨੇ, ਵੇਖਿਓ ਆ ਪੁੱਠੇ ਕੰਮ ਨਾ ਕਰਿਓ, ਮੀਟ ਮੱਛੀ ਤੋਂ ਵਰਜ ਕੇ ਰਿਓ, ਜਿੰਨਾ ਮਰਜ਼ੀ ਜ਼ੋਰ ਲਾ ਲਾ ਕੇ ਥੱਕ ਜਾਣ, ਪਰ ਉਹ ਜਿਹੜੇ ਇਸ ਬੰਨੇ ਜਾਣ ਵਾਲੇ ਬੰਦੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਵਾਸ ਨਹੀਂ ਹੋਇਆ, ਉਹਨਾਂ ਨੂੰ ਇਹ ਗੱਲ ਸੁਣਦੀ ਨਹੀਂ, ਉਹ ਸੁਣਦੇ ਹੀ ਨਹੀਂ। ਉਹ ਕਹਿੰਦੇ ਇਹ ਸਾਡੇ ਗੱਲ ਮਤਲਬ ਦੀ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਈਸ਼ਵਰ ਦਾ ਨਿਵਾਸ ਹੋ ਗਿਆ, ਕਹਿੰਦੇ ਨੇ ਉਹ ਵੱਡੇ ਭਾਗਾਂ ਵਾਲੇ ਨੇ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਇਉਂ
ਮਿਲ ਸਹੀਆ ਮੰਗਲ ਗਾਵਈ, ਗੀਤ ਗੋਬਿੰਦ ਅਲਾਈ।
ਕਹਿੰਦੇ ਜਿਹੜੇ ਸਾਡੇ ਸਾਰੇ ਇੰਦਰੇ ਨੇ, ਉਹ ਸਾਰੇ ਫਿਰ ਪਰਮੇਸ਼ਰ ਦਾ ਸਿਮਰਨ ਕਰਦੇ ਨੇ। ਜਿਸ ਤਰ੍ਹਾਂ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਗੁਰਮੁਖਾਂ ਦੇ ਦੇਸ਼ ਵਿੱਚ ਚਲੇ ਗਏ, ਉਹਨਾਂ ਦਾ ਨਾਲ ਦਾ ਸਾਥੀ ਸੀ, ਉਹ ਕਹਿੰਦੇ ਜੀ ਕੌਣ ਹੈ ਇਹ? ਕਹਿੰਦੇ ਗੁਰਮੁਖਾਂ ਦਾ ਦੇਸ਼ ਹੈ। ਕਹਿੰਦੇ ਇਹਦੇ ਪਤਾ ਕਿਵੇਂ ਲੱਗੇ? ਆਂਦੇ ਇਹਨਾਂ ਦੇ ਸਰੀਰ ਨੂੰ ਤੇ ਕੰਨ ਲਾ ਕੇ ਵੇਖ। ਜਦੋਂ ਕੰਨ ਲਾ ਕੇ ਵੇਖਿਆ ਤੇ ਜੋ ਵੀ ਉਹਨਾਂ ਦੀ ਬਾਣੀ ਸੀ, ਰਾਮ ਰਾਮ ਜਾਂ ਜੋ ਵੀ ਸੀ, ਉਹ ਵਾਲ ਵਾਲ ਵਿੱਚੋਂ ਉਹ ਆਵਾਜ਼ ਆ ਗਈ। ਇਸ ਕਰਕੇ ਜਿਨ੍ਹਾਂ ਦਾ ਮਨ ਕੰਟਰੋਲ ਵਿੱਚ ਹੋ ਗਿਆ ਸਿਮਰਨ ਨੂੰ, ਫਿਰ ਉਹਨਾਂ ਦੇ ਜਿਹੜੇ ਇੰਦਰੇ ਨੇ ਉਹਨਾਂ ਦੇ ਆਖੇ ਲੱਗਦੇ ਨੇ। ਉਹ ਜਿਹੜੀ ਇੰਦਰੇ ਨੇ ਉਹ ਜ਼ੁਬਾਨ ਸਿਮਰਨ ਕਰਦੀ ਹੈ, ਕੰਨ ਸਿਮਰਨ ਨੂੰ ਸੁਣਦੇ ਨੇ, ਉਹ ਫਿਰ ਦੁਬਾਰਾ ਦੂਸਰੇ ਬੰਨੇ ਨਹੀਂ ਜਾਂਦੇ। ਤਾਂ ਹੀ ਸਤਿਗੁਰੂ ਜੀ ਅਗਲੇ ਸ਼ਬਦ ਵਿੱਚ ਇਉਂ ਬਿਆਨ ਕਰਦੇ।
ਹਰ ਜੀਵਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨ ਲਾਈ।
ਕਹਿੰਦੇ ਨੇ ਉਹਨਾਂ ਨੇ ਸਮਝ ਲਿਆ ਹੈ ਕਿ ਪਰਮੇਸ਼ਰ ਤੋਂ ਵੱਡਾ ਇਸ ਦੁਨੀਆ ਵਿੱਚ ਕੁਝ ਹੋਰ ਨਹੀਂ। ਇਸ ਕਰਕੇ ਫਿਰ ਉਹ ਇੰਦਰੇ ਕਿਸੇ ਦੇ ਮਗਰ ਲੱਗਦੇ ਨਹੀਂ। ਉਹ ਪੁਰਸ਼ ਫਿਰ ਕਿਸੇ ਦੇ ਮਗਰ ਲੱਗ ਕੇ ਕਿਸੇ ਦੀ ਭਟਕਣਾ ਵਿੱਚ, ਕਿਸੇ ਦੀ ਫਸਾਹ ਵਿੱਚ ਉਹ ਫਸਦੇ ਨਹੀਂ ਤੇ ਨਾ ਹੀ ਉਹ ਭਟਕਦੇ ਨੇ। ਅਗਲੇ ਸ਼ਬਦ ਸਤਿਗੁਰੂ ਜੀ ਇਉਂ ਆ।
ਹਲਤ ਪਲਤ ਸਵਾਰਿਓ ਨਿਹਚਲ ਦਿੱਤਿਆ ਨ ਜਾਏ।
ਫਿਰ ਉਸ ਪਰਮੇਸ਼ਰ ਨੇ ਉਹਨਾਂ ਨੂੰ ਸਵਾਰ ਲਿਆ ਔਰ ਸਵਾਰ ਕੇ ਆਪਣੇ ਸਥਾਨ ਵਿੱਚ ਉਹਨਾਂ ਨੂੰ ਨਿਵਾਸ ਦੇ ਦਿੱਤਾ ਅੱਗੇ ਵਾਸਤੇ ਵੀ ਉਹ ਸੰਸਾਰ ਵਿੱਚ ਉਹ ਜੂਨਾਂ ਫਿਰ 84 ਲੱਖ ਦੀ ਜੂਨਾਂ ਵਿੱਚ ਆਉਂਦੀਆਂ ਨਹੀਂ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਇਹ
ਸੰਸਾਰ ਸਾਗਰ ਤੀਰਥ ਅਨਾ, ਬਹੁਰ ਨ ਜਨਮੇ ਤਾਏ।
ਉਹਨਾਂ ਨੇ ਫਿਰ ਮਨੁੱਖ ਜਨਮ ਧਾਰਨ ਕਰਕੇ ਜਾਂ 84 ਲੱਖ ਜੂਨਾਂ ਵਿੱਚ ਆ ਕੇ ਫਿਰ ਉਹਨਾਂ ਨੇ ਸੰਸਾਰ ਵਿੱਚ ਆਉਣਾ ਨਹੀਂ, ਉਹ ਸੰਸਾਰ ਵਿੱਚ ਫੇਰ ਨਹੀਂ ਆਉਂਦੇ। ਬਹੁੜ ਨਾ ਜਨਮੈ ਤਾਹਿ, ਉਹ ਜੰਮਣ ਮਰਨ ਦੇ ਚੱਕਰ ਵਿੱਚ ਫੇਰ ਨਹੀਂ ਆਉਂਦੇ ਜਿਹੜੇ ਪਰਮੇਸ਼ਰ ਨੇ ਆਪਣੇ ਨਾਲ ਜੋੜ ਲਏ। ਅਗਲੇ ਸ਼ਬਦ।
ਜਿਹਵਾ ਏਕ ਅਨੇਕ ਗੁਣ, ਤੇ ਨਾਨਕ ਚਰਨੀ ਪਾਏ।
ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਸ ਸਾਰੇ ਲਾਸਟ ਮਹੀਨੇ ਫੱਗਣ ਦੇ ਮਹੀਨੇ ਵਿੱਚ ਜੋ ਅੱਜ ਬੁੱਧਵਾਰ ਚੜ੍ਹਿਆ ਹੈ, ਉਹ ਸਤਿਗੁਰੂ ਜੀ ਕਹਿੰਦੇ ਨੇ, ਮੇਰੀ ਜ਼ੁਬਾਨ ਇੱਕ ਹੈ ਪ੍ਰਭੂ, ਤੇਰੇ ਅਨੇਕਾਂ ਹੀ ਗੁਣ ਹਨ, ਪਰ ਤਰੇ ਉਹ ਨੇ ਜਿਨ੍ਹਾਂ ਨੂੰ ਤੂੰ ਆਪਣੇ ਚਰਨਾਂ ਵਿੱਚ ਲਾ ਲਿਆ। ਕਿੱਡੀ ਫੈਸਲੇ ਦੀ ਗੱਲ ਹੋ ਗਈ। ਜਿਹਵਾ ਏਕ ਅਨੇਕ ਗੁਣ। ਹੇ ਪ੍ਰਭੂ, ਮੇਰੀ ਜ਼ੁਬਾਨ ਇੱਕ, ਤੇਰੇ ਅਨੇਕਾਂ ਗੁਣ, ਪਰ ਤਰੇ ਉਹ ਨੇ ਜਿਹੜੇ ਤੇਰੇ ਕਿਸੇ ਵੀ ਇੱਕ ਗੁਣ ਨੂੰ ਜਿਨ੍ਹਾਂ ਨੇ ਧਾਰਨ ਕਰ ਲਿਆ, ਤਾਂ ਹੀ ਉਹਨਾਂ ਨੇ ਇਹ ਗੱਲ ਆਖੀ ਹੈ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ ਤੇ ਬਹੁੜ ਜਨਮ ਨਾ ਜਾਵਾਂ।
ਬਹੁਰ ਜਨਮ ਨਾ।
ਸਾਰੇ ਦੇ ਸਾਰੇ ਗੁਰੂ ਸਾਹਿਬਾਂ ਨੇ ਤੇ ਆਪਣੀ ਬਾਣੀ ਵਿੱਚ ਕੋਈ ਭੁਲੇਖਾ ਨਹੀਂ ਰਹਿਣ ਦਿੱਤਾ, ਭੁਲੇਖੇ ਕੱਢ ਦਿੱਤੇ, ਪਰ ਭੁਲੇਖੇ ਅਸਾਂ ਦੁਸ਼ਟ ਲੋਕਾਂ ਨੇ ਔਰ ਮਨਮਤੀ ਲੋਕਾਂ ਨੇ ਆਪਣੇ ਭੁਲੇਖੇ ਕੱਢੇ ਨਹੀਂ। ਤਾਂ ਸਤਿਗੁਰੂ ਜੀ ਇਹ ਗੱਲ ਕਹਿੰਦੇ ਨੇ ਲਾਸਟ ਵਿੱਚ ਭਈ ਹੇ ਗੁਰੂ ਮਹਾਰਾਜ, ਮੇਰੇ ਵਿੱਚ ਕੋਈ ਗੁਣ ਨਹੀਂ, ਤੂੰ ਤਰੇ ਉਹ ਹੀ ਨੇ ਜਿਹੜੇ ਤੇਰੇ ਚਰਨੀ ਲੱਗ ਗਏ ਨੇ। ਹੁਣ ਇਹ ਤੁਸੀਂ ਸਮਝ ਲਓ ਕਿ ਅਸਾਂ ਪ੍ਰਭੂ ਦੇ ਚਰਨਾਂ ਵਿੱਚ ਲੱਗਣਾ ਹੈ ਕਿ ਜਾਂ ਦੂਰ ਰਹਿਣਾ ਹੈ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਇਹ ਵਾਰ
ਫਲਗੁਨ ਨਿਤ ਸਲਾਹੀਐ, ਜਿਸ ਨਾਮ ਤਿਨ ਸਮਾਈ।
ਸਤਿਗੁਰੂ ਜੀ ਇੱਕ ਬੇਨਤੀ ਕਰਦੇ ਨੇ, ਆਓ ਲਾਸਟ ਵਿੱਚ ਕਹਿੰਦੇ ਨੇ, ਫੱਗਣ ਦਾ ਮਹੀਨਾ ਚੜਿਆ ਬੁੱਧਵਾਰ, ਇਹਦੇ ਵਿੱਚ ਹਮੇਸ਼ਾ ਪਰਮੇਸ਼ਰ ਦਾ ਸਿਮਰਨ ਕਰੋ। ਕਿਉਂ? ਉਹ ਇੱਕ ਇਹੋ ਜਿਹਾ ਹੈ ਜਿਹਦੇ ਉੱਤੇ ਕਿਸੇ ਪ੍ਰਕਾਰ ਦਾ ਵੀ ਕਿੰਤੂ ਪਰੰਤੂ ਨਹੀਂ ਹੋ ਸਕਦਾ, ਜਿਹਦੇ ਅੰਦਰ ਇੱਕ ਤਿਲ ਜਿੰਨੀ ਵੀ ਤਮਾ ਨਹੀਂ, ਜਿਹਦੇ ਵਿੱਚ ਤਿਲ ਜਿੰਨਾ ਵੀ ਕੋਈ ਦੋਸ਼ ਨਹੀਂ। ਇਸ ਲਈ ਉਹ ਸਾਰੀ ਦੁਨੀਆ ਤੋਂ ਨਿਰਦੋਸ਼ ਹੈ। ਕਹਿੰਦੇ ਨੇ ਉਹ ਅਕਾਲ ਮੂਰਤ ਹੈ, ਸਕਾਲ ਤੋਂ ਰਹਿਤ ਹੈ, ਸਾਰੀਆਂ ਜੂਨਾਂ ਤੋਂ ਰਹਿਤ ਹੈ, ਪਰ ਉਹ ਵਸਦਾ ਤੁਹਾਡੇ ਵਿੱਚ ਹੈ। ਔਰ ਉਹ ਵਸਦੇ ਨੂੰ ਵੇਖਣ ਵਾਸਤੇ ਤੇ ਸਤਿਗੁਰੂ ਜੀ ਮਹਾਂਪੁਰਸ਼ਾਂ ਦੀ ਸ਼ਰਨ ਗ੍ਰਹਿਣ ਵਾਸਤੇ ਇਹ ਗੱਲ ਕਹਿੰਦੇ ਨੇ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।
ਸੋਈ ਪਿੰਡੇ ਖੋਜੇ ਸੋ ਪਾਵੈ,
ਫਿਰ ਇਹਦੀ ਤੱਕ ਵੀ ਗੱਲ ਆਖੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਮੂਲ ਪਛਾਨ।
ਇਹਦੀ ਤੱਕ ਉਹਨਾਂ ਨੇ ਭੁਲੇਖੇ ਦੂਰ ਕਰਕੇ ਬਾਣੀ ਵਿੱਚ ਜੋ ਆਪਣੇ ਬਿਆਨ ਦਿੱਤੇ ਨੇ, ਥੋੜ੍ਹੇ ਸ਼ਬਦਾਂ ਵਿੱਚ ਅਸੀਂ ਇਹ ਜੋ ਸਾਡਾ ਫਰਜ਼ ਬਣਦਾ ਸੀ, ਭਾਵੇਂ ਤਕਲੀਫ ਸਰੀਰ ਵਿੱਚ ਕੁਝ ਸਮੇਂ ਤੋਂ ਕਾਫੀ ਆਈ ਹੋਈ ਹੈ, ਪਰ ਫਿਰ ਵੀ ਅਸੀਂ ਸਮਝਿਆ ਕਿ ਜਿੰਨਾ ਵੀ ਹੋਵੇ ਅਸੀਂ ਥੋੜ੍ਹਾ ਚਿਰ ਵੀ ਕੁਛ ਕਹਿ ਕੇ, ਹਾਂ ਕਹਿ ਕੇ ਕੁਛ ਸੰਗਤ ਨੂੰ ਸੰਬੋਧਨ ਕਰੀਏ। ਹੁਣ ਅੱਜ ਤੋਂ ਪੰਜਵੇਂ ਦਿਨ ਨੂੰ ਜੋ ਇੱਥੇ ਹਮੇਸ਼ਾ ਮਹਾਂਪੁਰਸ਼ਾਂ ਦਾ ਸਮਾਗਮ ਹੁੰਦਾ ਹੈ, ਉਹ ਆ ਰਿਹਾ ਹੈ। ਅੱਜ ਦੇ 4 ਅਖੰਡ ਪਾਠ ਰੱਖੇ ਜਾਣੇ ਨੇ, ਉਸ ਤੋਂ ਬਾਅਦ ਫਿਰ 4 ਆਰੰਭ ਹੋ ਕੇ ਭੋਗ ਪਏਗਾ। ਤੋ ਅਸੀਂ ਸਾਰਿਆਂ ਨੂੰ ਸਿਮਰ ਬੇਨਤੀ ਵੀ ਕਰਦੇ ਹਾਂ ਔਰ ਆਪਣੀਆਂ ਬੱਚੀਆਂ ਨੂੰ ਜਿਹੜੀਆਂ ਆਸ-ਪਾਸ ਦੀਆਂ ਨੇ ਉਹਨਾਂ ਨੂੰ ਜ਼ਰੂਰ ਇਹ ਗੱਲ ਕਹਾਂਗੇ ਕਿ ਬੇਟਾ ਲੰਗਰ ਹੈ, ਉਹਦੇ ਵਿੱਚ ਕੋਈ ਕਮੀ ਪੇਸ਼ੀ ਨਾ ਆ ਜਾਵੇ। ਜੇ ਅਸੀਂ ਕੁਝ ਢਿੱਲੇ ਹਾਂ ਤੇ ਤੁਸੀਂ ਢਿੱਲੀਆਂ ਨਾ ਹੋ ਜਾਇਓ ਕਿਸੇ ਪ੍ਰਕਾਰ ਦਾ ਵੀ। ਆਪਣੇ ਇਸ ਭੰਡਾਰ ਵਿੱਚ, ਇਸ ਲੰਗਰ ਵਿੱਚ ਔਰ ਇਸ ਸੇਵਾ ਵਿੱਚ ਔਰ ਗੁਰਮੁਖਾਂ ਵੱਲੋਂ ਜਿੱਥੇ ਜਿੱਥੇ ਵੀ ਡਿਊਟੀਆਂ ਲੱਗਣ, ਉਹ ਸਾਰੇ ਆਪਣਾ ਸਮਝ ਕੇ ਉਹਨੂੰ ਸੰਭਾਲ ਕੇ ਔਰ ਆਸ਼ਰਮ ਦੀ ਜਿਹੜੇ ਤਰੀਕੇ ਨਾਲ ਵੀ ਸ਼ਲਾਘਾ ਹੋਵੇ ਔਰ ਜਿਸ ਤਰੀਕੇ ਨਾਲ ਵੀ ਉਪਮਾ ਹੋਵੇ, ਔਰ ਹਰ ਮਾਈ ਭਾਈ ਸਤਿਗੁਰਾਂ ਅੱਗੇ ਚਰਨਾਂ ਵਿੱਚ ਅਰਦਾਸ ਕਰਕੇ ਪ੍ਰਾਰਥਨਾ ਕਰੋ, ਸਤਿਗੁਰੂ ਜੀ ਐਸੀ ਕਿਰਪਾ ਕਰੋ ਕਿ ਅਸੀਂ ਐਸੀ ਸੇਵਾ ਕਰ ਸਕੀਏ ਜਿਹੜੀ ਤੁਹਾਡੇ ਚਰਨਾਂ ਵਿੱਚ ਸਵੀਕਾਰ ਹੋ ਸਕੇ। ਹੁਣ ਦੂਸਰੇ ਸ਼੍ਰੀ ਅਖੰਡ ਪਾਠ ਆਰੰਭ ਹੋਣੇ ਨੇ। ਅਸੀਂ ਆਪਣੇ ਸ਼ਬਦਾਂ ਨੂੰ ਇੱਥੇ ਹੀ ਵਿਸਰਾਮ ਦਿੰਦੇ ਹਾਂ। ਗੱਜ ਕੇ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ। ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਨੈ ਹਾਰਾ, ਸੋਈ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਚੰਦਰ ਗੁਰਦੇਵ ਕੋ ਬਾਰ ਬਾਰ ਪ੍ਰਣਾਮ। ਬੁੱਧ।
ਬਲ ਬਖਸ਼ੋ ਦਾਸ ਕੋ, ਪੂਰਨ ਸੰਪੂਰਨ ਕਾਮ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੀ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੀ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮਿਲ ਸਤਿਗੁਰ ਪੂਰੇ, ਹੋਈ ਸਰਬ ਕਲਿਆਣ। ਜਿਉ ਭਾਈ ਪਿੰਡ ਜਿਨ ਸਾਜਿਆ, ਦਿੱਤਾ ਪੈਨ ਰਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਹੋਈ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੁਲ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੀ ਗੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤਾਂ ਕੀ ਕਾਰਜ ਆਪ ਖਲੋਐ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰਾ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੀ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੀ, ਹਰ ਹਰ ਨਾਮ ਧਿਆਇਆ। ਤਾ ਤੇ ਮੋਹਿ ਧਾਰੀ ਓਟ ਗੋਪਾਲ, ਸਰਨ ਪਰੇ ਪੂਰਨ ਪਰਮੇਸ਼ਰ, ਬਿਨਸੈ ਸਗਲ ਜੰਜਾਲ। ਰਹਾਉ। ਸੁਰਗ ਮਰਤ ਪਿਆਲ ਭੂਮੰਡਲ, ਸਗਲ ਵਿਆਪੀ ਮਾਈ। ਜੀਉ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਈ। ਨਾਨਕ ਨਾਮ ਨਿਰੰਜਨ ਗਾਈਐ, ਪਾਈਏ ਸਰਬ ਨਿਧਾਨਾ। ਕਰ ਕਿਰਪਾ ਜਿਤ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਕਰ ਕਿਰਪਾ ਜਿਤ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਈਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਿਤ ਕਰ ਧਾਰਿਆ, ਪੰਚ ਦੂਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਲਾਗੀ।
ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ
ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣ ਦੀਪ ਦੇਖੈ ਦੀਪ ਵਿਦ, ਸਤਿਗੁਰ ਰਿਆ ਭਰਪੂਰੀ।
ਬਾਣੀ। ਜਾਣ।
ਬਿਨਵੰਤ ਨਾਨਕ
ਗੁਰ ਚਰਨ ਲਾਗੀ।
ਵਾਜੇ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡਾ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਤਿਨ ਤਾਪ ਨਿਵਾਰਨ।
ਤੇਰਾ ਵਾਹਿਗੁਰੂ। ਵਾਹਿਗੁਰੂ।